ਇਹ ਤੋਂ ਅਗਲਾ ਪਹਿਲੂ ਵੀ ਟਰੰਪ ਨਾਲ ਜੁੜਿਆ। ਪਿਛਲੇ ਦਿਨੀ ਜਦੋਂ ਇਹ ਖਬਰ ਆਈ ਕਿ ਅਮਰੀਕਾ ਨੇ ਫੰਡ ਬੰਦ ਕਰਤੇ ਜੀ, ਐਲਨ ਮਸਕ ਨੇ ਸ਼ਨੀਵਾਰ ਦਾਅਵਾ ਕੀਤਾ ਤੇ ਫਿਰ ਟਰੰਪ ਨੇ ਕਿਹਾ ਕਿ ਹਾਂ ਜੀ, ਠੀਕ ਹੈ, ਨਰਿੰਦਰ ਮੋਦੀ ਸਾਡੇ ਮਿੱਤਰ ਨੇ, ਭਾਰਤ ਨਾਲ ਸਾਡੇ ਸੰਬੰਧ ਨੇ, ਪਰ ਇਹ ਪੈਸੇ ਕਿਉਂ, 182 ਕਰੋੜ ਕਿਉਂ ਜਾਂ 1.8 ਕਰੋੜ ਡਾਲਰ ਜਿਹੜੇ ਦਿੱਤੇ ਜਾ ਰਹੇ ਨੇ ਜੀ, ਇਹ ਕਿਉਂ? ਹੁਣ ਇਸ ਪ੍ਰਕਿਰਿਆ ਦੇ ਵਿੱਚ ਇੱਕ ਵਾਰ ਨਹੀਂ, ਦੋ ਵਾਰ ਨਹੀਂ, ਚਾਰ ਵਾਰ, ਹੁਣ ਤੱਕ ਚਾਰ ਜਾਂ ਸ਼ਾਇਦ ਪੰਜ ਵਾਰ ਹੋ ਚੁੱਕਿਆ ਕਿ ਟਰੰਪ ਇਸ ਦਾ ਜ਼ਿਕਰ ਆਪਣੇ ਵੱਖ-ਵੱਖ ਪ੍ਰੋਗਰਾਮ 'ਚ ਕਰ ਰਹੇ ਨੇ। ਹੁਣ ਜਿਹੜਾ ਪਹਿਲੂ ਵਾਚਣਯੋਗ ਹੈ, ਜਿਸ ਪਹਿਲੂ ਤੇ ਇੱਥੇ ਚਰਚਾ ਹੋ ਰਹੀ ਸੀ ਕਿ ਜੀ ਦੇਖੋ ਜੀ, ਇਹ ਤਾਂ ਭਾਰਤ ਦੇ ਵਿੱਚ ਵੋਟ ਪ੍ਰਕਿਰਿਆ 'ਚ ਦਖਲ ਸੀ ਜੀ, ਬੀਜੇਪੀ ਵਾਲੇ ਇਸ ਨੂੰ ਇਸ ਨਜ਼ਰ ਤੋਂ ਲੈ ਰਹੇ ਸੀ, ਦੇਖੋ ਜੀ ਪਿਛਲੀਆਂ ਸਰਕਾਰਾਂ ਨੇ ਕੀ ਕੁਛ ਲਿਆ। ਹੁਣ ਅਗਲੇ ਕਹਿੰਦੇ ਭਾਈ ਟਰੰਪ ਨੇ ਖੁਦ ਹੀ ਕਿਹਾ ਕਿ ਮੇਰਾ ਮਿੱਤਰ ਕਹਿੰਦਾ ਮੇਰੇ ਤੋਂ ਪਹਿਲਾਂ ਬਾਈਡਨ ਜਿਹੜਾ ਰਾਸ਼ਟਰਪਤੀ ਰਿਹਾ ਅਮਰੀਕਾ ਦਾ, ਕਹਿੰਦਾ ਦੇਸ਼ ਦੇ ਸਾਬਕਾ ਰਾਸ਼ਟਰਪਤੀ ਬਾਈਡਨ ਪ੍ਰਸ਼ਾਸਨ ਨੇ ਕਹਿੰਦਾ ਵੀ ਇਹ ਪੈਸੇ ਭੇਜੇ। ਇਹਦਾ ਮਤਲਬ ਜੇ ਬਾਈਡਨ ਭੇਜ ਰਿਹਾ ਤਾਂ ਭਾਈ ਉਸ ਸਮੇਂ ਭਾਰਤ ਦੇ ਵਿੱਚ ਕੌਣ ਸੀ ਸਰਕਾਰ? ਮੋਦੀ ਦੀ। ਇਹਦਾ ਮਤਲਬ ਪਿਛਲੀਆਂ ਸਰਕਾਰਾਂ ਕੋਲ ਵੀ ਜੇ ਆ ਰਿਹਾ ਸੀ ਤਾਂ ਬੀਜੇਪੀ ਸਰਕਾਰ ਕੋਲ ਵੀ ਆਇਆ, ਜੇ ਕਾਂਗਰਸ ਦੇ ਰਾਜ 'ਚ ਵੀ ਆਇਆ ਤਾਂ ਬੀਜੇਪੀ ਦੇ ਰਾਜ 'ਚ ਵੀ ਆਇਆ, ਜੇ ਯੂਪੀਏ ਸਰਕਾਰ ਤਾਂ ਐਨਡੀਏ 'ਚ ਵੀ ਆਇਆ। ਤੇ ਇਹ ਤਰੀਕਾ ਫਿਰ ਗੱਲਾਂ ਲੁਕੋ ਕਿਵੇਂ ਲਓਗੇ ਅਸੀਂ, ਕਿੱਥੇ ਤੱਕ ਬਚ ਲਓਗੇ? ਸੋ ਇਸ ਹਮਾਮ 'ਚ ਸਾਰੇ ਨੰਗੇ ਹੋ। ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਦੇਸ਼ ਦੇ ਸਾਬਕਾ ਬਾਈਡਨ ਪ੍ਰਸ਼ਾਸਨ ਨੂੰ ਨਿਸ਼ਾਨੇ ਤੇ ਲੈਂਦਿਆਂ ਕਿਹਾ ਕਿ ਉਸਨੇ ਭਾਰਤ ਨੂੰ ਉਸ ਦੀਆਂ ਚੋਣਾਂ 'ਚ ਮਦਦ ਲਈ 1.8 ਕਰੋੜ ਅਮਰੀਕੀ ਡਾਲਰਾਂ ਦੇ ਫੰਡ ਅਲਾਟ ਕੀਤੇ, ਜਦਕਿ ਇਸ ਦੀ ਲੋੜ ਨਹੀਂ ਹੈ। ਟਰੰਪ ਨੇ ਇਸ ਤੋਂ ਪਹਿਲਾਂ ਸ਼ੁੱਕਰਵਾਰ ਨੂੰ ਵਾਸ਼ਿੰਗਟਨ 'ਚ ਗਵਰਨਰਜ਼ ਵਰਕਿੰਗ ਸੈਸ਼ਨ ਨੂੰ ਸੰਬੋਧਨ ਕਰਦਿਆਂ ਕਿਹਾ ਕਿ ਬਾਈਡਨ ਪ੍ਰਸ਼ਾਸਨ ਨੇ VOTING ਵਧਾਉਣ ਲਈ ਭਾਰਤ ਨੂੰ 2.1 ਕਰੋੜ ਡਾਲਰ ਦੇ ਫੰਡ ਅਲਾਟ ਕੀਤੇ ਨੇ। ਅਮਰੀਕੀ ਰਾਸ਼ਟਰਪਤੀ ਵੱਲੋਂ ਯੂਐਸ ਮਾਮਲੇ 'ਚ ਅਜਿਹਾ ਦਾਅਵਾ ਪੰਜਵੀਂ ਵਾਰ ਕੀਤਾ ਗਿਆ, ਪੰਜਵੀਂ ਵਾਰ ਉਹਦਾ ਦਾਅਵਾ। ਹੁਣ 2.1 ਕਰੋੜ ਡਾਲਰ ਫੰਡ ਅਲਾਟ ਹੋਏ ਨੇ ਤੇ 1.8 ਕਰੋੜ ਡਾਲਰ ਕਹਿੰਦੇ ਜੀ ਬਾਈਡਨ ਦੇ ਸਮੇਂ ਹੋਏ ਨੇ। ਇਹਦਾ ਮਤਲਬ ਇਹ ਕਿਹਦੇ ਰਾਜ 'ਚ ਆਏ ਨੇ ਫਿਰ? ਇਹ ਸਵਾਲ ਖੜਾ ਹੋ ਗਿਆ। ਟਰੰਪ ਨੇ ਬੀਤੇ ਦਿਨੀ ਕੰਜ਼ਰਵੇਟਿਵ ਪੋਲੀਟੀਕਲ ਐਕਸ਼ਨ ਕਾਨਫਰੰਸ 'ਚ ਬੀਤੇ ਦਿਨੀ ਆਪਣੇ ਭਾਸ਼ਣ ਦੌਰਾਨ ਟਿੱਪਣੀ ਕੀਤੀ। ਟਰੰਪ ਨੇ ਪਹਿਲਾਂ ਵੀ ਕਈ ਵਾਰ ਦਾਅਵਾ ਕੀਤਾ ਕਿ ਚੋਣਾਂ 'ਚ ਵੋਟਰਾਂ ਦੀ ਭਾਗੀਦਾਰੀ ਵਧਾਉਣ ਦੇ ਲਈ ਭਾਰਤ ਨੂੰ 2.1 ਕਰੋੜ ਅਮਰੀਕੀ ਡਾਲਰ ਦੀ ਮਦਦ ਦਿੱਤੀ ਗਈ ਅਤੇ ਉਹਨਾਂ ਇਸ ਲਈ ਅਮਰੀਕਾ ਦੀ ਕੌਮਾਂਤਰੀ ਵਿਕਾਸ ਏਜੰਸੀ ਨੂੰ ਨਿਸ਼ਾਨੇ ਤੇ ਲਿਆ। ਟਰੰਪ ਨੇ ਇਸ ਦਾਅਵੇ ਤੋਂ ਬਾਅਦ ਭਾਰਤ 'ਚ ਵਿਵਾਦ ਪੈਦਾ ਹੋ ਗਿਆ ਸੀ। ਇਸ ਮਸਲੇ ਤੇ ਬਹੁਤ ਖੂਬ ਚਰਚਾ ਹੋਈ ਤੇ ਇਸੇ ਪਹਿਲੂ ਨੂੰ ਆਧਾਰ ਬਣਾ ਕੇ ਕਿਹਾ ਗਿਆ ਕਿ ਵੋਟਾਂ 'ਚ ਸਾਡੀ ਮਦਦ ਕਰਦੇ ਆ, ਠੀਕ ਹੈ, ਵੋਟਰ ਪਛਾਣ ਪੱਤਰ ਹੈ, ਚੰਗਾ ਹੋਵੇਗਾ ਕਿ ਉਹ ਪੁਰਾਣੇ ਬੈਲਟ ਪੇਪਰ ਰਾਹੀਂ ਆ ਜਾਣ। ਕਹਿੰਦੇ ਕਿ ਇਹ ਪੈਸਿਆਂ ਦੀ ਲੋੜ ਕਿਉਂ? ਉਹ ਕਹਿੰਦੇ ਜੀ ਦੁਰਵਰਤੋਂ, ਅਸੀਂ ਨਹੀਂ ਦੇ ਸਕਦੇ। ਸੋ ਇਹਦਾ ਮਤਲਬ ਸਾਰੀਆਂ ਸਰਕਾਰਾਂ ਪਿਛਲੀਆਂ ਲੈਂਦੀਆਂ ਰਹੀਆਂ ਤੇ ਇੱਕ ਦੂਜੇ ਤੇ ਪਰਦਾ ਪਾ ਰਹੀਆਂ, ਉਹਨੂੰ ਦੱਸ ਰਹੀ ਹੈ ਜੀ ਉਹਦੇ ਰਾਹੀਂ ਦਖਲ ਆ, ਉਹ ਇਹਦੇ ਰਾਹੀਂ ਦੱਸ ਰਹੀ ਹੈ। ਇਹਦਾ ਮਤਲਬ ਅਮਰੀਕਾ ਦੀ ਦਖਲ ਤਾਂ ਹੈ ਔਰ ਹੁਣ ਵਾਲੀ ਸਰਕਾਰ ਤੱਕ ਹੈ। ਚਲੋ ਜਾਂਦੇ ਜਾਂਦੇ ਯੂਐਸ ਨੇ ਭਾਰਤ 'ਚ 7 ਪ੍ਰੋਜੈਕਟਾਂ ਨੂੰ ਫੰਡਿੰਗ ਕੀਤੀ ਹੈ ਜੀ, ਇਹ ਭਾਰਤ ਦਾ ਹੁਣ ਵਿੱਤ ਮੰਤਰਾਲਾ ਦਮ ਭਰ ਰਿਹਾ।
ਭਾਰਤੀ ਚੋਣ ਨੂੰ ਪ੍ਰਭਾਵਿਤ ਕਰਨ ਵਿੱਚ ਯੂਐਸ ਦੀ ਕਥਿਤ ਭੂਮਿਕਾ ਨੂੰ ਲੈ ਕੇ ਚੱਲ ਰਹੇ ਸਿਆਸੀ ਵਿਵਾਦ ਵਿਚਾਲੇ ਵਿੱਤ ਮੰਤਰਾਲੇ ਦੀ ਹਾਲੀਆ ਸਾਲਾਨਾ ਰਿਪੋਰਟ 'ਚ ਖੁਲਾਸਾ ਹੋਇਆ ਕਿ ਏਜੰਸੀ ਨੇ 2023-24 ਚ $75,000 ਦੀ ਲਾਗਤ ਦੇ 7 ਪ੍ਰੋਜੈਕਟਾਂ 'ਚ ਵਿੱਤੀ ਫੰਡਿੰਗ ਕੀਤੀ ਹੈ। ਸਾਲ 2023-24। ਸੋ ਇੱਥੋਂ ਅੰਦਾਜ਼ਾ ਹੋ ਗਿਆ ਕਿ ਹੁਣ ਜੇ ਪਿਛਲੀਆਂ ਸਰਕਾਰਾਂ ਦੇ ਸਮੇਂ 'ਚ ਆਇਆ ਤਾਂ ਤੁਹਾਡੀ ਰਿਪੋਰਟ ਵੀ ਦੱਸਦੀ ਹੈ ਕਿ ਤੁਹਾਡੇ ਸਮੇਂ ਪੈਸਾ ਆਇਆ। 2023-24 'ਚ $75 ਦੀ ਲਾਗਤ ਤੇ 7 ਪ੍ਰੋਜੈਕਟਾਂ ਨੂੰ ਵਿੱਤੀ ਫੰਡਿੰਗ ਕੀਤੀ ਗਈ। ਵਿੱਤ ਮੰਤਰਾਲੇ ਅਨੁਸਾਰ ਯੂਐਸਏਡ ਵੱਲੋਂ ਭਾਰਤ ਸਰਕਾਰ ਨਾਲ ਭਾਈਵਾਲੀ ਤਹਿਤ ਕੁੱਲ ਲਗਭਗ 75 ਕਰੋੜ ਡਾਲਰ ਦੇ ਬਜਟ ਦੇ 7 ਪ੍ਰੋਜੈਕਟਾਂ ਤੇ ਕੰਮ ਕੀਤਾ ਜਾ ਰਿਹਾ ਹੈ। ਰਿਪੋਰਟ 'ਚ ਕਿਹਾ ਗਿਆ ਕਿ ਵਿੱਤੀ ਸਾਲ 2023-24 ਲਈ ਅਮਰੀਕੀ ਕੌਮਾਂਤਰੀ ਵਿਕਾਸ ਏਜੰਸੀ ਵੱਲੋਂ 7 ਪ੍ਰੋਜੈਕਟਾਂ ਤਹਿਤ 9.7 ਕਰੋੜ ਡਾਲਰ, ਤਕਰੀਬਨ 825 ਕਰੋੜ ਰੁਪਏ ਦੀ ਜ਼ਿੰਮੇਵਾਰੀ ਦਿੱਤੀ ਗਈ ਹੈ। ਵਿੱਤ ਮੰਤਰਾਲੇ ਅਧੀਨ ਆਉਂਦੇ ਆਰਥਿਕ ਮਾਮਲਿਆਂ ਦੇ ਵਿਭਾਗ ਨੇ ਰਿਪੋਰਟ 'ਚ 2023-24 'ਚ ਵਿੱਤੀ ਫੰਡਿੰਗ ਵਾਲੇ ਪ੍ਰੋਜੈਕਟਾਂ ਦੇ ਵੇਰਵੇ ਵੀ ਸਾਂਝੇ ਕੀਤੇ ਨੇ। ਰਿਪੋਰਟ 'ਚ ਕਿਹਾ ਗਿਆ ਕਿ VOTING ਵਧਾਉਣ ਲਈ ਕੋਈ ਫੰਡਿੰਗ ਨਹੀਂ ਕੀਤੀ ਗਈ, ਪਰ ਖੇਤੀ ਤੇ ਖੁਰਾਕ ਸੁਰੱਖਿਆ ਪ੍ਰੋਗਰਾਮ, ਜਲ ਸਵੱਛਤਾ, ਅਰੋਗਤਾ, ਨਵਿਆਉਣਯੋਗ ਊਰਜਾ, ਆਫਤ ਪ੍ਰਬੰਧਨ ਤੇ ਸਿਹਤ ਸੰਬੰਧੀ ਪ੍ਰੋਜੈਕਟਾਂ ਲਈ ਫੰਡਿੰਗ ਕੀਤੀ ਗਈ। ਚਲੋ ਜੀ, ਇਹ ਪੀਟੀਆਈ ਦੇ ਹਵਾਲੇ ਨਾਲ ਰਿਪੋਰਟ ਹੈ ਜਿਹੜੀ ਮੈਂ ਤੁਹਾਡੇ ਸਾਹਮਣੇ ਨਸ਼ਰ ਕਰ ਰਿਹਾ। ਸੋ ਦਾਲ 'ਚ ਕਾਲਾ ਜਾਂ ਦਾਲ ਹੀ ਕਾਲੀ, ਇਹ ਸਵਾਲ ਤਾਂ ਖੜਾ ਹੋ ਹੀ ਗਿਆ।